ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਅਗੇਨ। ਸੋ ਕੱਲ ਦੀ ਬਹੁਤ ਵੀਡੀਓ ਵਾਇਰਲ ਹੋ ਰਹੀ ਹੈ ਕਿ ਜਿਹੜਾ ਮੈਂ ਅੱਗੇ ਵੀ ਇੱਕ ਵੀਡੀਓ ਪਾਈ ਸੀ ਕਿ ਸਿੱਧੂ ਮੂਸੇਵਾਲੇ ਦੇ ਮਦਰ ਤੇ ਫਾਦਰ ਧਰਨੇ ਤੇ ਬਹਿ ਗਏ ਆ। ਉਹਨਾਂ ਦਾ ਕਹਿਣਾ ਵੀ ਕੋਈ ਕੰਪਨੀ ਹੈ ਕਿ one, I don't remember the name, ਨਹੀਂ, ਨਾਮ ਮੈਨੂੰ ਯਾਦ ਨਹੀਂ ਰਹਿੰਦੇ। ਸੋ ਉਹਨਾਂ ਨੇ ਜਿਹੜੀ ਕਮਾਈ ਆਉਂਦੀ ਸੀ, ਉਹਨਾਂ ਨੇ ਉਸ ਕੰਪਨੀ ਨੂੰ ਕਿਹਾ ਸੀ ਕਿ ਇੱਕ ਸਾਲ ਦੀ ਕਮਾਈ ਤੁਸੀਂ ਸਾਰੀ ਕਲੈਕਟ ਕਰਕੇ, ਜੋ ਵੀ ਕਰਕੇ ਅੱਗੇ ਲੱਗੋ, ਤਾਂ ਜੋ ਆਪਣਾ ਕਮਿਸ਼ਨ ਹੈ ਤੁਸੀਂ ਲੈ ਲਓ। ਪਰ ਉਹ ਕੰਪਨੀ ਨੇ ਸਾਰਾ ਪੈਸਾ ਅੰਦਰ ਕਰ ਲਿਆ। ਇਨਸਾਨ ਨੂੰ ਪਤਾ ਨਹੀਂ ਇੰਨੇ ਪੈਸੇ ਦੀ ਲਾਲਚ ਕਿਉਂ ਆ? ਕਿਉਂ ਬੰਦਾ ਦੂਜਿਆਂ ਦੇ ਪੈਸੇ ਤੇ ਅੱਖ ਰੱਖਦਾ? ਕਿਉਂ ਬੰਦਾ ਇੰਨਾ ਪੈਸੇ ਪਿੱਛੇ ਭੱਜਦਾ ਹੈ? ਜਦੋਂ ਪਤਾ ਹੈ ਕੰਬਖਤੋ ਅਸੀਂ ਰਹਿਣਾ ਹੀ ਨਹੀਂ ਇਸ ਧਰਤੀ ਤੇ, ਇੱਕ ਨਾ ਇੱਕ ਦਿਨ ਸਾਨੂੰ ਇਹ ਧਰਤੀ ਨੂੰ ਛੱਡਣਾ ਪੈਣਾ। ਸੋ ਕਿਉਂ ਤੁਸੀਂ ਇੰਨੇ ਮਾੜੇ ਕਰਮ ਕਰਦੇ ਹੋ ਕਿ ਉਹ ਕਰਮ ਤੁਹਾਨੂੰ ਇੱਥੇ ਹੀ ਭਰਨੇ ਪੈਣੇ ਆ? ਸੈਕਿੰਡ ਥਿੰਗ, ਜਿਹੜੇ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਹੈ, ਸਰਦਾਰ ਬਲਕੌਰ ਸਿੰਘ ਸਿੱਧੂ, I think ਮੈਂ ਸਹੀ ਨਾਮ ਲੈ ਰਹੀ ਹਾਂ, ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ। ਉਹਦੀ ਵਜ੍ਹਾ ਹੈ ਕਿ ਉਹ ਕਾਂਗਰਸ ਨੂੰ ਸਪੋਰਟ ਕਰਦੇ ਆ ਔਰ ਜਿਹੜਾ ਟਾਈਮ ਚੱਲ ਰਿਹਾ ਆਮ ਆਦਮੀ ਪਾਰਟੀ ਦਾ। ਸੋ ਮੈਨੂੰ ਨਾ ਆਹ ਚੀਜ਼ਾਂ ਬਹੁਤ ਬਕਵਾਸ ਤੇ ਵਾਹੀਆਤ ਤੇ ਘਟੀਆ ਲੱਗਦੀਆਂ। ਜੇ ਕੋਈ ਬੰਦਾ ਕਾਂਗਰਸ ਦਾ ਸਪੋਰਟਰ ਆ ਜਾਂ ਅਕਾਲੀ ਦਲ ਨੂੰ ਸਪੋਰਟ ਕਰਦਾ ਹੈ ਜਾਂ ਬੀਜੇਪੀ ਨੂੰ ਸਪੋਰਟ ਕਰਦਾ ਹੈ ਔਰ ਸਰਕਾਰ ਆਮ ਆਦਮੀ ਦੀ ਹੈ, ਫਿਰ ਤੁਸੀਂ ਇਹ ਕੀ ਬਦਤਮੀਜ਼ੀਆਂ ਕਰਦੇ ਹੋ ਕਿ ਇਹ ਬੰਦਾ ਕਾਂਗਰਸ ਨੂੰ ਸਪੋਰਟ ਕਰਦਾ ਹੈ, ਅਸੀਂ ਇਹਦੀ ਚੱਲਣ ਨਹੀਂ ਦੇਣੀ, ਪੁਲਿਸ ਨੂੰ ਫੋਨ ਕਰ ਦਿੰਦੇ ਆ ਸਾਰਿਆਂ ਨੂੰ ਵੀ ਇਹਦੀ ਸੁਣਵਾਈ ਨਹੀਂ ਹੋਣੀ ਚਾਹੀਦੀ। That's a totally wrong. ਹਰ ਇੱਕ ਬੰਦੇ ਨੂੰ ਰਾਈਟ ਆ, ਉਹ ਕਿਸੇ ਵੀ ਪਾਰਟੀ ਨੂੰ ਸਪੋਰਟ ਕਰ ਸਕਦਾ ਹੈ। ਮੈਂ ਕਦੇ ਆਪਣੇ ਮੂੰਹੋਂ ਇਹ ਗੱਲ ਕਹੀ ਆ, ਕਾਂਗਰਸ ਨੂੰ ਸਪੋਰਟ ਨਾ ਕਰੋ, ਅਕਾਲੀਆਂ ਨੂੰ ਸਪੋਰਟ ਨਾ ਕਰੋ, ਬੀਜੇਪੀ ਨਾ ਕਰੋ, ਬਸ ਕੱਲਾ ਆਮ ਆਦਮੀ ਨੂੰ ਕਰੋ? ਮੈਂ ਇਦਾਂ ਕਿਵੇਂ ਕਹਿ ਸਕਦੀ ਆ ਬਈ ਕਿਸੇ ਨੂੰ ਰੋਟੀ ਪਸੰਦ ਆ ਬ੍ਰੇਕਫਾਸਟ 'ਚ, ਕਿਸੇ ਨੂੰ ਆਲੂ ਦੇ ਪਰੌਂਠੇ ਪਸੰਦ ਆ, ਕਿਸੇ ਨੂੰ ਗੋਭੀ ਦੇ ਪਸੰਦ ਆ, ਹਰ ਇੱਕ ਬੰਦੇ ਦੀ ਚੁਆਇਸ ਹੁੰਦੀ ਆ। ਕਿਸੇ ਨੂੰ ਲੂਲੂ ਲੈਮਨ ਦੇ ਕੱਪੜੇ ਪਸੰਦ ਆ, ਕਿਸੇ ਨੂੰ ਪੂਮਾ ਦੇ ਪਸੰਦ ਆ, ਕਿਸੇ ਨੂੰ ਟੌਮੀ ਹਿਲਫਿਗਰ ਦੇ ਪਸੰਦ ਆ। ਹਰ ਇੱਕ ਬੰਦੇ ਦੀ ਚੁਆਇਸ ਹੁੰਦੀ ਹੈ। ਕਿਸੇ ਨੂੰ ਪੰਜਾਬੀਆਂ ਕੁੜੀਆਂ ਨਾਲ ਵਿਆਹ ਕਰਾਉਣਾ ਪਸੰਦ ਆ, ਕਿਸੇ ਨੂੰ ਗੋਰੀਆਂ ਨਾਲ ਰਹਿਣਾ ਪਸੰਦ ਆ। ਸੋ ਚੁਆਇਸ ਹੈ। ਸੋ ਜੇ ਉਹ ਬੰਦਾ ਕਾਂਗਰਸ 'ਚ ਆ, ਕਾਂਗਰਸ ਨੂੰ ਸਪੋਰਟ ਕਰਦਾ, that's a totally wrong. ਜੋ ਉਹਦੀ ਬਣਦੀ ਸ਼ਿਕਾਇਤ ਹੈ, ਠੀਕ ਹੈ, ਉਹ ਬਜ਼ੁਰਗ ਹੈ, ਜੋ ਉਹਨਾਂ ਦੀ ਬਣਦੀ ਸ਼ਿਕਾਇਤ ਹੈ, ਤੁਸੀਂ ਉਹਨੂੰ ਸੁਣੋ, ਉਹ ਤੇ ਕਾਰਵਾਈ ਹੋਣੀ ਚਾਹੀਦੀ ਹੈ। ਚਾਹੇ ਤੁਹਾਨੂੰ ਪ੍ਰਧਾਨ ਮੰਤਰੀ ਫੋਨ ਕਰੇ, ਚਾਹੇ ਤੁਹਾਨੂੰ ਸੀਐਮ ਫੋਨ ਕਰੇ, ਚਾਹੇ ਤੁਹਾਨੂੰ ਕੋਈ ਐਮਐਲਏ ਫੋਨ ਕਰੇ, ਪੁਲਿਸ ਨੂੰ ਚਾਹੀਦਾ ਆਪਣੇ ਕੰਮ ਦੇ ਪ੍ਰਤੀ ਹੋਨੈਸਟ ਰਹਿਣਾ। ਇਹ ਬਹੁਤ ਪ੍ਰੋਬਲਮ ਹੈ ਸਾਡੇ ਇੰਡੀਆ ਦੇ ਸਿਸਟਮ ਦੇ ਵਿੱਚ, ਜਦੋਂ ਉੱਤੋਂ ਫੋਨ ਆ ਜਾਂਦੇ, ਫਲਾਣਾ ਕੰਮ ਨਾ ਕਰੀਂ, ਤੇ ਵਾਈ?
ਮਤਲਬ ਜੇ ਇਹ ਚੀਜ਼ਾਂ ਠੀਕ ਹੋ ਜਾਣ, ਜੇ ਪੰਜਾਬ ਪੁਲਿਸ ਵੀ ਸੱਚ ਦੇ ਨਾਲ ਖੜੇ, ਉਹ ਦੇਖੇ, ਜਸਟੀਫਾਈ ਕਰੇ ਕਿ ਆਹ ਬੰਦਾ ਬਿਲਕੁਲ ਸੱਚ ਕਹਿ ਰਿਹਾ ਹੈ, ਇਹ ਬੰਦੇ ਤੇ ਕੰਪਲੇਂਟ ਹੋਣੀ ਚਾਹੀਦੀ ਹੈ, ਜਸਟਿਸ, ਅਸੀਂ ਜਸਟਿਸ ਮੰਗ ਰਹੇ ਹਾਂ। ਜੇ ਅੱਜ ਮੈਂ ਟਿਕਟੌਕ ਦੇ ਪਲੇਟਫਾਰਮ ਤੇ ਆ ਜਾਂ ਸੋਸ਼ਲ ਮੀਡੀਆ ਤੇ ਆ, ਜਾਂ ਤੁਸੀਂ ਮੈਨੂੰ ਇਨਫਲੂਐਂਸਰ ਕਹਿੰਦੇ ਹੋ, YouTube blogger ਕਹਿੰਦੇ ਹੋ, ਤੁਸੀਂ ਮੈਨੂੰ ਜੋ ਵੀ ਕਹਿੰਦੇ ਹੋ, ਮੇਰੇ 99.9 ਮੇਰੀ ਕੋਸ਼ਿਸ਼ ਹੁੰਦੀ ਆ ਕਿ ਮੈਂ ਜਸਟਿਸ, ਜਿੱਥੇ ਧੱਕਾ ਹੋ ਰਿਹਾ, ਜਿੱਥੇ ਕੁਝ ਗਲਤ ਹੋ ਰਿਹਾ, ਮੈਂ ਉਹਨਾਂ ਦੇ ਨਾਲ ਸਟੈਂਡ ਕਰਾਂ, ਮੈਂ ਉਹਨਾਂ ਨਾਲ ਖੜਾਂ। ਬਟ I don't care ਕਿ ਤੁਸੀਂ ਕਿਹੜੇ ਰਿਲੀਜਨ ਚੋਂ ਬਿਲੋਂਗ ਕਰਦੇ ਹੋ, ਤੁਸੀਂ ਕਿਹੜੀ ਪਾਰਟੀ ਦੇ ਨਾਲ ਤੁਸੀਂ ਸਟੈਂਡ ਕਰਦੇ ਹੋ। ਭਾਵੇਂ ਬੰਦਾ ਅਕਾਲੀਆਂ ਦਾ ਹੋਵੇ, ਕਾਂਗਰਸ ਦਾ ਹੋਵੇ, ਬੀਜੇਪੀ ਦਾ ਹੋਵੇ, ਪਰ ਜੇ ਮੈਨੂੰ ਪਤਾ ਵੀ ਇਸ ਬੰਦੇ ਨਾਲ ਹੁਣ ਆਮ ਆਦਮੀ ਦੇ ਸਰਕਾਰ ਦੇ ਵਿੱਚ ਗਲਤ ਹੋ ਰਿਹਾ, ਤਾਂ ਮੈਂ ਆਮ ਆਦਮੀ ਦੀ ਜਿਹੜੀ ਗਵਰਨਮੈਂਟ ਹੈ, ਸਰਕਾਰ ਹੈ, ਮੈਂ ਉਹਨਾਂ ਦੇ ਹੱਕ 'ਚ ਨਹੀਂ ਖੜੂੰਗੀ ਕਦੀ ਵੀ। ਸੀਐਮ ਜਿਹੜਾ ਹੁੰਦਾ ਹੈ ਨਾ ਤੇ ਪੀਐਮ ਜਿਹੜਾ ਹੁੰਦਾ ਹੈ, ਇਹਨਾਂ ਨੂੰ ਬਹੁਤ, ਇਹ ਇੱਕ ਐਸੇ ਅਹੁਦੇ ਆ ਜਿੱਦਾਂ ਇੱਕ ਮਾਂ ਹੁੰਦੀ ਆ ਨਾ, ਭਾਵੇਂ ਪੰਜ ਬੱਚੇ ਜੰਮੇ ਤੇ ਭਾਵੇਂ 10, ਉਹ ਹਰੇਕ ਨਾਲ ਇੱਕੋ ਜਿਹਾ ਵਿਵਹਾਰ ਕਰਦੀ ਹੈ ਕਿਉਂਕਿ ਉਹਦੇ ਬੱਚੇ ਆ ਉਹ। ਭਾਵੇਂ ਉਹ 'ਚ ਉਹਦੇ ਦੋ ਬੱਚੇ ਬਹੁਤ ਅਮੀਰ ਆ, ਬਿਲੀਅਨੇਅਰ ਆ, ਭਾਵੇਂ ਉਹਦੇ ਦੋ ਬੱਚੇ ਬਹੁਤ ਗਰੀਬ ਆ, ਮਾਂ ਨੇ ਇਹ ਨਹੀਂ ਦੇਖਣਾ ਕਿ ਹਾਂ ਇਹ ਅਮੀਰ ਆ, ਮੈਨੂੰ ਜ਼ਿਆਦਾ ਪਿਆਰ ਕਰਾਂ, ਆਹ ਮੇਰਾ ਧੀ ਪੁੱਤ ਗਰੀਬ ਹੈ, ਇਹਨੂੰ ਮੈਂ ਘੱਟ ਕਰਾਂ। ਉਹ ਇਕੁਅਲ, ਉਹਦੀ ਮਮਤਾ ਇਕੁਅਲ ਹੁੰਦੀ ਹੈ। ਸੋ ਇਦਾਂ ਹੀ ਪੀਐਮ ਦਾ, ਸੀਐਮ ਦਾ ਦਰਜਾ, ਐਮਐਲਏ, ਐਮਪੀ। ਸੋ ਜਿਹੜੇ ਤੁਹਾਡੇ ਨੀਚੇ ਸੰਗਤ ਆਂਦੀ ਹੈ, ਲੋਕ ਆਂਦੀ ਹੈ, ਜਿਹੜੇ ਸਟੇਟ ਦੇ ਤੁਸੀਂ ਸੀਐਮ ਹੋ, ਉਹ ਤੁਹਾਡੇ ਬੱਚੇ ਆ ਸਾਰੇ। ਤੁਹਾਨੂੰ ਇਹ ਨਹੀਂ ਸੋਚਣਾ ਚਾਹੀਦਾ ਉਹ ਕਿਹੜੀ ਪਾਰਟੀ ਚੋਂ ਬਿਲੋਂਗ ਕਰਦੇ ਆ, ਨੋ। ਸੋ ਜਦੋਂ ਇਹਦਾ ਸੁਗੰਧਾ ਸ਼ਰਮਾ ਦਾ ਹੋਇਆ ਸੀ, ਉਦੋਂ ਤਾਂ ਭਗਵੰਤ ਮਾਨ ਦੀ ਜਨਾਨੀ ਨੇ ਫੋਨ ਕਰਕੇ ਮਿੰਟ ਵਿੱਚ ਪਿੰਕੀ ਧਾਰੀਵਾਲ ਨੂੰ ਅੰਦਰ ਕਰਾਤਾ। ਸੀਐਮ ਹਾਊਸ 'ਚ ਫੋਨ ਗਿਆ। ਇਹ ਖਬਰ ਮੈਨੂੰ ਪ੍ਰੈਸ ਵਾਲਿਆਂ ਨੇ ਦੇ ਦਿੱਤੀ ਸੀ ਕਿ ਇਹਦੀ ਵਾਈਫ ਨਾਲ ਤੇ ਸੁਗੰਧਾ ਸ਼ਰਮਾ ਦੀ ਬਹਿਣੀ ਉੱਠਣੀ ਆ। ਪਰ ਅੱਜ ਜਦੋਂ ਸਿੱਧੂ ਮੂਸੇਵਾਲੇ ਦੇ ਪਿਓ ਨਾਲ ਇਹ ਕੁਛ ਉਹ ਸਫਰ ਕਰ ਰਿਹਾ ਹੈ, ਇੱਕ ਬਜ਼ੁਰਗ ਇਨਸਾਨ ਜਿਹਦਾ ਜਵਾਨ ਪੁੱਤ ਦੁਨੀਆ ਤੋਂ ਚਲਾ ਗਿਆ, ਸਭ ਤੋਂ ਵੱਡਾ ਦੁੱਖ ਜਿਹਦੀ ਭਰਪਾਈ ਕੋਈ ਨਹੀਂ ਕਰ ਸਕਦਾ, ਸਾਰੀ ਉਮਰ ਜਿਉਂਦੇ ਜੀ ਉਹਨਾਂ ਨੂੰ ਇਹ ਦੁੱਖ ਫੇਸ ਕਰਨਾ ਪੈਣਾ, ਉਹ ਇਸ ਸਦਮੇ ਚੋਂ ਕਦੀ ਨਿਕਲ ਨਹੀਂ ਪਾਉਣਗੇ। ਉਸ ਤੋਂ ਬਾਅਦ ਉਹਨਾਂ ਦੇ ਹਾਰਟ ਦੇ ਆਪਰੇਸ਼ਨ ਹੋਏ ਆ, ਉਹ ਬੰਦਾ ਦੱਸ ਰਿਹਾ ਮੈਂ 12-12 ਗੋਲੀਆਂ ਖਾ ਰਹੀ ਹਾਂ। ਉਸ ਤੋਂ ਬਾਅਦ ਤੁਸੀਂ ਉਸ ਬੰਦੇ ਨਾਲ ਇਦਾਂ ਦਾ ਟਰੀਟ ਕਰ ਰਹੇ ਹੋ। ਸ਼ਰਮ ਆਣੀ ਚਾਹੀਦੀ ਪੰਜਾਬ ਦੀ ਸਰਕਾਰ ਨੂੰ, ਸ਼ਰਮ ਆਣੀ ਚਾਹੀਦੀ ਆ। ਮੈਂ ਤੁਹਾਨੂੰ ਅੱਗੇ ਵੀ ਆਖਿਆ ਸੀ ਕਿ ਭਗਵੰਤ ਮਾਨ ਮੇਰੇ ਤਾਏ ਚਾਚੇ ਦਾ ਪੁੱਤ ਨਹੀਂ ਹੈ, ਪਰ ਜਿੱਥੇ ਮਾਨ ਸਰਕਾਰ ਵੀ ਗਲਤ ਚੱਲੂਗੀ ਨਾ, ਮੈਂ ਫਿਰ ਉਹਨਾਂ ਨਾਲ ਵੀ ਸਟੈਂਡ ਨਹੀਂ ਕਰੂੰਗੀ। ਸੋ ਮੇਰਾ ਕੰਮ ਹੈ ਸਿਰਫ ਜਸਟਿਸ ਕਰਨਾ, ਐਂਡ I don't care ਕਿ ਉਹਦੀ ਜਗ੍ਹਾ ਕੋਈ ਖਾਲਿਸਤਾਨੀ ਬੰਦਾ ਵੀ ਹੋਊਗਾ ਨਾ, ਤੇ ਉਹ ਖਾਲਿਸਤਾਨੀ ਬੰਦੇ ਨਾਲ ਵੀ ਗਵਰਨਮੈਂਟ ਕਿਸੇ ਗੱਲ ਤੇ ਧੱਕਾ ਕਰ ਰਹੀ ਹੈ, ਪਰ ਉਹ ਬੰਦਾ ਉੱਥੇ ਸਹੀ ਹੈ, ਮੈਂ ਉਹਦੇ ਨਾਲ ਵੀ ਸਟੈਂਡ ਕਰੂੰਗੀ।
ਕਿਉਂਕਿ ਜਸਟਿਸ ਦਾ ਮਤਲਬ ਇਹ ਹੁੰਦਾ ਕਿ ਅਸੀਂ ਜਾਤ, ਧਰਮ ਜਾਂ ਪਾਰਟੀਆਂ ਨਹੀਂ ਦੇਖਣੀਆਂ, ਅਸੀਂ ਜਸਟਿਸ ਕਰਨਾ ਉਹ ਬੰਦੇ ਦੇ ਨਾਲ ਕਿ ਉਸ ਬੰਦੇ ਨਾਲ ਗਲਤ ਹੋ ਰਿਹਾ। ਹੁਣ ਤੁਸੀਂ ਮੈਨੂੰ ਚੰਗਾ ਬੋਲੋ, ਮਾੜਾ ਬੋਲੋ, ਇਹ ਤੁਹਾਡੇ ਆਪਣੇ ਵਿਚਾਰ ਆ, ਤੁਹਾਡੀ ਆਪਣੀ ਸੋਚ ਆ, ਪਰ ਮੈਂ ਆਪਣਾ ਜੋ ਚੰਗੇ ਕਰਮ ਆ ਉਹ ਮੈਂ ਕਰਦੇ ਰਹਿਣੇ ਆ। ਉਸ ਪਰਮਾਤਮਾ ਦੇ ਹਜ਼ੂਰੀ 'ਚ ਜਿੱਦਣ ਮੇਰੀ ਹਾਜ਼ਰੀ ਲੱਗਣੀ ਆ, ਤਾਂ ਮੇਰਾ ਜਿਹੜਾ ਕਰਮਾਂ ਦਾ ਕ੍ਰੈਡਿਟ ਕਾਰਡ ਆ ਨਾ, ਉਹ ਫੁੱਲ ਹੋਣਾ, ਤਾਂ ਮੈਂ ਵੀ ਸਵਰਗ 'ਚ ਜਾ ਕੇ ਪੂਰੀ ਸ਼ਾਪਿੰਗ ਕਰਨੀ ਆ, ਐਨ ਸਵਰਗ ਦੇ ਝੂਟੇ ਨਜ਼ਾਰੇ ਲੈਣੇ ਆ, ਕਿਉਂਕਿ ਕ੍ਰੈਡਿਟ ਕਾਰਡ 'ਚ ਮੇਰੇ ਕਰਮਾਂ ਫੁੱਲ ਲੋਡਡ ਹੋਏਗਾ। ਹੁਣ ਤੁਸੀਂ ਆਪਣਾ ਕ੍ਰੈਡਿਟ ਕਾਰਡ ਦੇਖ ਲਿਓ, ਤੁਸੀਂ ਕਿੱਦਾਂ ਦਾ ਬਣਾਉਣਾ ਹੈ, ਚੰਗੇ ਕਰਮਾਂ ਵਾਲਾ ਕ੍ਰੈਡਿਟ ਕਾਰਡ ਬਣਾਉਣਾ ਹੈ ਕਿ ਬੈਡ ਕਰਮਾਂ ਵਾਲਾ। ਜਨਾਬ ਜੀ, ਸਭ ਕੁਝ ਇੱਥੇ ਭਰ ਕੇ ਜਾਣਾ ਹੈ। ਦੋ ਨੰਬਰ ਨਾਲ ਕਮਾਇਆ ਪੈਸਾ, ਕਿਸੇ ਨੂੰ ਹਰਟ ਕਰਨਾ, ਤਕਲੀਫ ਦੇਣਾ, ਕਿਸੇ ਨੂੰ ਝੂਠੇ ਵਾਅਦੇ ਕਰਨਾ, ਇਹ ਸਭ ਕੁਝ ਬੰਦੇ ਨੂੰ ਭਰਨਾ ਪੈਂਦਾ ਹੈ।